ਨਾਲ ਜਦੋਂ ਮੀਟਿੰਗ ਹੋਈ, ਉਦੋਂ ਵੀ ਅਸੀਂ ਇਹੀ ਕਿਹਾ ਕਿ ਜਿੰਨਾ ਡੀਏਪੀ ਹੈ, ਯੂਰੀਆ, ਸਭ ਤੋਂ ਪਹਿਲਾਂ ਸੁਸਾਇਟੀਆਂ ਨੂੰ ਦਿਓ। ਜਾਂ ਸੁਸਾਇਟੀਆਂ ਨੂੰ ਡੀਏਪੀ ਯੂਰੀਆ ਜਾਊਗਾ, ਆਟੋਮੈਟਿਕਲੀ ਸਾਡੀ ਜਿਹੜੀ ਲੁੱਟ ਹੈ ਨੇਚਰਲੀ ਬੰਦ ਹੋ ਜੂਗੀ। ਹੁਣ ਇੰਨਾ ਜ਼ਰੂਰ ਹੈ ਕਿ ਆਪਾਂ ਸੁਸਾਇਟੀ ਜੇ ਨਹੀਂ ਸੁਸਾਇਟੀ ਭਰਦੇ, ਉਹ ਫਿਰ ਆਪਣਾ ਹੀ ਨੁਕਸਾਨ ਹੈ, ਕਿਸੇ ਦਾ ਕੋਈ ਨੁਕਸਾਨ ਨਹੀਂ ਹੈ। ਜੇ ਆਪਾਂ ਕਹੀਏ ਵੀ ਸੁਸਾਇਟੀ ਨਹੀਂ ਭਰਦੇ, ਕਿਉਂਕਿ ਅਸੀਂ ਖੁਦ ਦੇਖਿਆ ਆਪਦੇ ਅੱਖੀਂ।
ਸਮਝਦਾ ਕਿ ਮੰਗ ਪੱਤਰ ਵੀ ਦੇਣਾ ਹੈ ਸਾਰੇ ਸਾਥੀਆਂ ਨੇ, ਉਹਨਾਂ ਦੇ ਕੋਈ ਵੀ ਇੱਕ ਸਮੇਂ ਦੀ ਸੀਮਾ ਹੁੰਦੀ ਹੈ, ਚਾਹਾਂਗੇ ਚਾਰ ਗੱਲਾਂ ਉਹ ਵੀ ਸਾਨੂੰ ਇਸ ਮਾਮਲੇ ਤੇ ਕਹਿ ਕੇ ਜਾਣ। ਝੋਨਾ ਪਾਣੀ ਵੱਧ ਲੈਂਦਾ, ਇਹ ਠੀਕ ਹੈ, ਇਹਦੇ ਤੋਂ ਬਦਲਣ ਦਾ, ਇਹਦਾ ਖਹਿੜਾ ਛਡਾਉਣ ਦੀ ਲੋੜ ਤਾਂ ਹੈਗੀ ਹੈ, ਪਰ ਘੱਟ ਪਾਣੀ ਲੈਣ ਵਾਲੀਆਂ ਫਸਲਾਂ ਦੀ ਕਾਸ਼ਤ ਵਧੇ ਔਰ ਇਹ ਫਸਲੀ ਵਿਭਿੰਨਤਾ ਵਧੇ, ਇਹ ਸਾਡੀ ਵੀ ਇੱਛਾ ਹੈ। ਆਈ ਸੰਯੁਕਤ ਕਿਸਾਨ ਮੋਰਚੇ ਦੀਆਂ ਜਥੇਬੰਦੀਆਂ ਇੱਛਾ ਰੱਖਦੀਆਂ ਹੈ, ਪਰ ਇਹ ਸਿਰੇ ਉਦੋਂ ਚੜ੍ਹਦੀਆਂ ਜਦੋਂ ਕਿਸਾਨ ਨੂੰ ਝੋਨੇ ਜਿੰਨੀ ਆਮਦਨ ਹੈ ਜਿਹੜੀ ਪੱਕੀ ਮਿਲੂ। ਝੋਨਾ ਸਾਡਾ ਪਾਣੀ ਖਾਈ ਜਾਂਦਾ, ਸਾਨੂੰ ਨਹਿਰੀ ਪਾਣੀ ਮਿਲ ਨਹੀਂ ਰਿਹਾ। ਸਿੱਟਾ ਇਹ ਹੈ ਕਿ ਅੱਜ ਅਸੀਂ ਸੰਕਟ 'ਚ ਫਸਦੇ ਜਾ ਰਹੇ ਹਾਂ।